ਕੌਡੀ, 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 ਕੌਡੀ।
ਦਾ ਨਾਂ ਹੀ ਮਾੜਾ ਹੈ। ਫਰੰਦੀਪੁਰੀਆ ਜੱਟਾ ਇੱਕ ਵਾਰੀ ਲਾ ਕੇ ਲੈ ਜੱਫਾ ਤੇ ਨਚਾ ਦੇ ਦੁਨੀਆ। ਜਦੋਂ ਗਰਾਊਂਡ ਦੇ ਵਿੱਚ ਵੜਦਾ ਹੈ, ਦੁਨੀਆ ਅੱਛ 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 ਕਰਦੀ ਹੈ, ਦੁਨੀਆ ਅੱਛ
ਅੱਛ ਅੱਛ ਕਰਦੀ ਹੈ। ਕਰਾ ਤਾੜੀ ਮਾਰ ਦੋ।
ਦੱਸ ਦਿਓ ਵੀ ਮੱਖਣ ਦੀਆਂ ਕਿੰਨੀਆਂ ਕਬੱਡੀਆਂ ਦੇ 1000 ਹੈ? ਇੱਕ ਪੈ ਗਈ ਹੈ, ਦੇ ਦਈਏ। ਹਰ ਇੱਕ ਰੇਡ ਤੇ, ਹਰ ਇੱਕ ਰੇਡ ਤੇ। ਆ ਵੀ ਕਾਕਾ ਕੋਈ ਸਾਹਿਬ ਫੜ ਲਓ ਮਾਇਆ। ਹਰ ਇੱਕ ਰੇਡ ਤੇ ਆ ਕੀਤੀ ਮੱਖਣ ਦੀਆਂ। ਆਓ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਅਗਲੀ ਰੇਡ ਫਰੰਦੀਪੁਰੀਆ ਤਿਆਰ ਬਰ ਤਿਆਰ ਹੈ। ਜਦੋਂ ਲੋਹੇ ਨੂੰ ਲੋਹਾ ਕੱਟਦਾ ਫਿਰ ਭਾਂਬੜ ਪੈਣ ਚੰਗਿਆੜਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ। ਫਰੰਦੀਪੁਰੀਏ ਨੇ ਫਾਟਕ ਬੰਦ ਕਰਤਾ, ਫਰੰਦੀਪੁਰੀਏ ਨੇ ਫਾਟਕ ਬੰਦ ਕਰਤਾ। ਹੇ ਬੱਲੇ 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 ਬੱਲੇ। ਇੱਕ ਵਾਰੀ ਠੋਕੋ ਤਾੜੀ ਮੇਰੇ ਪੰਜਾਬੀ ਵੀਰਿਓ।
ਉਹ ਕਿੰਨੂੰ ਛੇੜ ਲਿਆ? ਹਜ਼ਾਰ ਦੇ ਆ, ਹਰੇਕ 1000 ਦਾ ਨੇ, ਦੋ 2000 ਦੇ ਆ, ਪਰ ਫਰੰਦੀਪੁਰੀਆ ਇੱਕ ਬਾਕੀ ਆ, ਇੱਕ ਬਾਕੀ 3000 ਆ। ਉਹ ਫਰੰਦੀਪੁਰੀਆ ਇੱਕ ਬਾਕੀ 3000 ਆ, ਫਰੰਦੀਪੁਰੀਆ ਇੱਕ ਬਾਕੀ 3000, 3000। ਹੇ ਆਇਓ ਮੇਰੇ ਰੱਬਾ।
ਉਧਰਲੇ ਪਾਸੇ ਸਾਡੀ ਜ਼ਿੰਦਗੀ ਦੇ ਪੁਰਾਣੇ ਮਿੱਤਰ ਹੈ ਗੁਰਸੇਵਕ ਸਾਡਾ ਵੀਰ, ਇਹਨਾਂ ਦਾ ਵੀ ਮਾਣ ਜ਼ਰੂਰ ਕਰੀਏ।
ਰੱਬਾ।
ਮੱਖਣ ਦੀ ਰੇਡ ਤੇ ਭੈਣ ਜੀ ਕਰੋ ਗੱਲ ਪੈਂਦੀ ਕਬੱਡੀ ਦੀ।
ਮੱਖਣ, ਉਧਰ ਹਿਮਾਲਿਆ ਪਰਬਤ, ਗੋਪੀ ਫਰੰਦੀਪੁਰੇ ਦੇ ਨਾਲ ਟੱਕਰ। ਮੱਖਣ ਸੰਧੂ, ਗੋਪੀ, ਮੱਖਣ ਸੰਧੂ, ਗੋਪੀ ਫਰੰਦੀਪੁਰੀਆ। ਕਹਿੰਦੇ ਗੋਪੀ ਜਦੋਂ
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।